ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਕੈਬਨਿਟ ਮੰਤਰੀ Laljit Bhullar ਨੇ। ਇਸ ਦੌਰਾਨ ਉਹਨਾਂ ਦੇ ਵੱਲੋਂ ਲੋਕਾਂ ਦੇ ਨੁਕਸਾਨ ਦਾ ਵੀ ਜਾਇਜ਼ਾ ਲਿਆ ਗਿਆ ਤੇ ਪੀੜਤ ਲੋਕਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਈ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਗਰਾਊਂਡ ਤੇ ਉਤਰੇ, ਰਾਹਤ ਕੰਮਾਂ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ। ਖਾਸ ਕਰ ਕਈ ਇਲਾਕੇ ਨੇ ਪੰਜਾਬ ਦੇ ਜਿੱਥੇ ਹੜ੍ਹਾਂ ਵਰਗੀ ਸਥਿਤੀ ਹੈ, ਚਾਹੇ ਉਹ ਸੁਲਤਾਨਪੁਰ ਲੋਧੀ ਦਾ ਮੰਡ ਇਲਾਕਾ ਹੋਵੇ, ਚਾਹੇ ferozepur ਦਾ, ਚਾਹੇ ਹਰੀਕੇ ਪੱਤਣ ਦੇ ਨਾਲ ਲੱਗਦੇ ਇਲਾਕੇ ਹੋਣ, ਤਰਨਤਾਰਨ ਵਾਲਾ ਇਲਾਕਾ ਜਿੱਥੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ।
ਰੋਕਦੀ ਆ, ਉਹ ਤੇ ਰੋਕ ਫਾਇਦਾ ਸਗੋਂ। ਤੇ ਵੱਧਦਾ ਜੇ ਮੀਂਹ ਪਿਆ ਫੇਰ
ਕਈ ਥਾਵਾਂ ਤੇ ਬੰਨ੍ਹ ਟੁੱਟੇ ਨੇ, ਕਈ ਥਾਵਾਂ ਤੇ ਦਰਿਆ ਦੀ ਮਾਰ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਇਸ ਵੇਲੇ ਲਾਲਜੀਤ ਸਿੰਘ ਭੁੱਲਰ ਪਹੁੰਚੇ ਨੇ।
ਫਾਇਦਾ
ਲੋਕਾਂ ਦੇ ਨੁਕਸਾਨ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ।
ਤੇ
ਇਹ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਵੀ ਕੀਤੀ ਗਈ ਹੈ, ਜਿਹੜੇ ਰਾਹਤ ਦੇ ਕੰਮ ਚੱਲ ਰਹੇ ਨੇ ਉਸ ਦਾ ਵੀ ਜਾਇਜ਼ਾ ਲਿਆ ਗਿਆ ਤੇ ਭਰੋਸਾ ਵੀ ਦਿੱਤਾ ਗਿਆ ਕਿ ਸਰਕਾਰ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ।
ਪੰਜਾਬ ਉਹ ਰੋਕਦੀ ਆ, ਉਹ ਤੇ ਰੋਕ ਫਾਇਦਾ ਸਗੋਂ।
ਜੋ ਵੀ ਉਹਨਾਂ ਦੀ ਜ਼ਰੂਰਤ ਹੈ, ਚਾਹੇ ਹਰੇ ਚਾਰੇ ਦੀ ਬਹੁਤ ਸਾਰੇ ਥਾਵਾਂ ਤੇ ਜ਼ਰੂਰਤ ਹੈ, ਚਾਹੇ ਸੁੱਕੀ ਰਸਦ ਦੀ, ਜਿਹੜੇ ਹੜ੍ਹਾਂ ਵਰਗੀ ਸਥਿਤੀ ਦੇ ਨਾਲ ਦੋ ਚਾਰ ਹੋ ਰਹੇ ਨੇ, ਤਾਂ Laljit Bhullar ਇਸ ਵੇਲੇ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਗਿਆ ਹੈ।
ਤੇ ਬੱਚੇ ਬਚਾਏ ਬੜੇ ਪਰ ਅਠਾਰਾਂ ਫੁੱਟ ਕੰਮ ਹੋ ਗਿਆ। ਉਹ ਰੋਕਦੀ ਆ, ਉਹ ਤੇ ਰੋਕ ਫਾਇਦਾ ਸਗੋਂ। ਤੇ ਵੱਧਦਾ ਜੇ ਮੀਂਹ ਪਿਆ ਫੇਰ ਹੀ ਵਧਣਾ, ਮੀਂਹ ਦਾ ਚਲੋ।